ਗੁਰਮੁਖ ਢੂੰਡ ਢੂੰਡੀਂਦਿਆਂ ਹਰ ਸੱਜਣ ਵਧਾ ਰਾਮ ਰਾਜੇ। ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸੁਧਾ। ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਵਿਗਾਰ। ਆਪ ਵਡੇ ਹਰ ਪਾਇਆ, ਨਾਨਕ ਰਸ ਸੁਧਾ, ਨਾਨਕ ਰਸ ਸੁਧਾ।
ਸ਼ਲੋਕ ਮਹੱਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪਹਿਰ ਕਰ ਗੋਪਾਲ। ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ ਵਰਤਨ ਸਭ ਜਾਰ। ਨਾਨਕ ਮੂਸੇ ਗਿਆਨ ਵਿਹੂਣੀ ਖਾਇ ਗਿਆ ਜਮਦਾਰ। ਮਹੱਲਾ ਪਹਿਲਾ।
ਵਾਇਨ ਚੇਲੇ ਨੱਚਨ ਗੁਰ ਪੈਰ ਹਲਾਇਨ ਫੇਰਨ ਸਿਰ। ਓਡੇ ਓਡੇ ਰਾਵਾ ਝਾਟੈ ਪਾਏ ਵੇਖੈ ਲੋਕ ਹੱਸੈ ਘਰ ਜਾਏ। ਰੋਟੀਆ ਕਰਨ ਪੁਰਹਿ ਤਾਲ ਆਪ ਛਾੜੇ ਧਰਤੀ ਨਾਲ। ਗਾਵਨ ਗੋਪੀਆ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਿਨਾਮ ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ ਭਿੰਨੀ ਰਹਿਣੀ ਨਾ ਮਨ ਚਾਉ। ਸਿੱਖੀ ਸਿੱਖਿਆ ਅਗਮ ਵਿਚਾਰ ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਚੱਕ ਥਲ ਵਰੋਲੇ ਬਹੁਤ ਆਨੰਦ। ਲਾਡੂ ਮਧਾਣੀਆਂ ਅਨਗਾਹਾ ਪੱਖੀ ਭੌਂਦਿਆ ਲੈਨ ਸਾਹਾ। ਸੂਏ ਚੜ ਭਵਾਈਐ ਹੈ ਜੰਤ ਨਾਗ ਭੌਂਦਿਆ ਕੰਤ ਨਾਗਤ। ਬੰਧਨ ਬੰਦ ਪਾਏ ਸੋਏ ਪੈ ਨਚੈ ਸਭ ਕੋਏ। ਨਚ ਨਚ ਹੱਸੈ ਚੱਲੈ ਸਿ ਰੋਏ। ਓਟ ਨਾ ਜਾਹੀ ਸਿੱਧ ਨ ਹੋਏ। ਨੱਚਨ ਕੁਦਨ ਮਨ ਕਾ ਚਾਉ। ਨਾਨਕ ਜਿਨ ਮਨ ਭਉ ਤਿਨਾ ਮਨ ਭਉ ਪੌੜੀ ਨਾ ਲਾਗਨ ਪਾਈਐ। ਪਾਇ ਲਈਐ ਨਰਕ ਨ ਜਾਈਐ ਜੀਉ ਪਿੰਡ ਸਭ ਤਿਸ ਨਾਲੇ। ਲਾਜੈ ਆਪ ਗਵਾਈਐ ਗੁਰੂ ਰਚਕ ਆਪਣਾ। ਕਰ ਪੁੰਨੋ ਨੀਚ ਸਦਾਈਐ ਜਿਨ ਬਣ ਪਰੈ। ਜਲ ਵੇਸ ਕਰੇ ਆਈਐ। ਕੋ ਰਹੈ ਨ ਭਰੀਐ ਪਾਈਐ ਭਰੀਐ ਪਾਈਐ ਭਰੀਐ।
ਪੌੜੀ। ਨੌ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ ਦੇ ਖਾਜਿਆ ਗਵਾਈਐ। ਜੇ ਲੋੜੈ ਚੰਗਾ ਆਪਣਾ ਕਰ ਪੁਨੋ ਨੀਚ ਸਦਾਈਐ। ਜੇ ਜਰਵਾਣਾ ਪਰ ਹਰੈ ਜਰਵੇਸ਼ ਕਰੇਂਦੀ ਆਈਐ। ਕੋ ਰਹੈ ਨਾ ਪ੍ਰਿਐ ਪਾਈਐ, ਕੋ ਰਹੈ ਨਾ ਪ੍ਰਿਐ ਪਾਈਐ।
ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਵਾਲੀ ਰਾਮ ਰਾਜੇ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਜਾਰੀ। ਮੇਰੇ ਮਨ ਤਨ ਨਾਮ ਆਧਾਰ ਹੈ, ਹਉ ਮੈਂ ਨਿਤ ਜਾਰੀ। ਜਨ ਨਾਨਕ ਸਤਿਗੁਰ ਮੇਲ ਆਇਓ, ਹਰ ਮਿਲਿਆ ਬਨਵਾਲੀ, ਮਿਲਿਆ ਬਨਵਾਲੀ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾਂ ਸਿੱਖ ਸਰੀਅਤ ਪੜ ਪੜ ਕਰੈ ਵਿਚਾਰ। ਬੰਦੇ ਸੇ ਦੇਖੋ ਬੰਦੀ ਦੇਖੋ ਕੋ ਦੀਦਾਰ। ਹਿੰਦੂ ਸਾਲਾਹੀ ਸਾਲਾ ਅੰਦਰ ਸ਼ਬਦ ਵਪਾਰ। ਤੀਰਥ ਨਾਵੈ ਰਚਾ ਪੂਜਾ ਅਗਰਵਾਸ ਕਹਕਾਰ। ਜੋਤੀ ਸੁਨੰਦ ਆਪ ਜਿੰਦੇ ਲਖ ਨਾਮ ਚਿਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤੀਆ ਮਨ ਸੰਤੋਖ ਉਪਜੈ ਦੇਣੇ ਕੇ ਵਿਚਾਰ। ਦੇ ਦੇ ਮੰਗੈ ਸਹਿਸਾ ਗੁਣਾ ਸੋਭ ਕਰੇ ਸੰਸਾਰ। ਸੋ ਰਾਜਾ ਰਾਜਾ ਘੁੜਿਆਰਾ ਕਾੜਾ ਪਾਵੇਗਾ। ਇਕ ਹੁੰਦਾ ਕਾਇ ਚਲੈ ਐਸਾ ਮਤ ਨਾ ਪੀਕਾਈ ਕਾਰ। ਜਾਤਾਂ ਜੀਆਂ ਪੂਰੀਆਂ ਦੋਆਂ ਆਕਾਰਾ ਆਕਾਰ। ਹੋਏ ਜੇ ਆਖਹਿ ਸੋ ਤੂੰ ਹੈ ਜਾਣੈ ਨਾਮ ਦੀ ਤੇਰੀ ਸਾਰ। ਨਾਨਕ ਭੁਗਤਾ ਭੁਗਤ ਸਲਾਮ ਸਤਿਨਾਮ ਆਧਾਰ। ਸਦਾ ਆਨੰਦ ਰਹੈ ਦਿਨ ਰਾਤੀ ਗੁਣਵੰਤਿਆ ਪਾਸ਼ਾਰ। ਮਹੱਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਘੜ ਭਾਂਡੇ ਟਾਂ ਕੀਆ ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬਪੜੀ ਝੜ ਝੜ ਪਵੈ ਅੰਗਿਆਰ। ਨਾਨਕ ਜਿਨ ਕਰਤੈ ਕਾਰਨ ਕੀਆ, ਸੋ ਜਾਣੈ ਕਰਤਾਰ। ਪੌੜੀ। ਬਿਨ ਸਤਿਗੁਰ ਕਿਨੈ ਨ ਪਾਇਓ, ਬਿਨ ਸਤਿਗੁਰ ਕਿਨੈ ਨ ਪਾਇਓ। ਸਤਿਗੁਰ ਵਿੱਚ ਆਪ ਰਖਿਓ, ਨਿਰੰਕਾਰ ਪ੍ਰਗਟ ਆਪ ਸੁਣਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਉਤਮ ਇਹ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਦਾਤਾ ਪਾਇਆ, ਦਾਤਾ ਪਾਇਆ।
ਪੌੜੀ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓ ਕਰ ਪ੍ਰਗਟ ਆਪ ਸੁਨਾਇਆ। ਸਤਿਗੁਰ ਮਿਲਿਐ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਇਹ ਵਿਚਾਰ ਹੈ, ਜਿਨ ਸੱਚੇ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ।
ਗੁਰਮੁਖ ਪਿਆਰੇ ਆਏ ਮਿਲ ਮੈਂ ਚੀਰ ਚੁਨੇ ਰਾਮ ਰਾਜੇ। ਗੁਰਮੁਖ ਪਿਆਰੇ ਆਏ ਮਿਲ ਮੈਂ ਚੀਰ ਚੁਨੇ ਰਾਮ ਰਾਜੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਮੈਂ ਹਰ ਪ੍ਰਭ ਪਿਆਰਾ ਜਸ ਗੁਰ ਮਿਲ ਹਰ ਮਨ ਮੰਨੇ। ਹਉ ਮੂਰਖ ਕਾਰੈ ਲਾਇ, ਨਾਨਕ ਹਰ ਕੰਮੇ, ਨਾਨਕ ਹਰ ਕੰਮੇ।
ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਹਉ ਵਿੱਚ ਤਿਆਗ ਮਿਲਿਆ, ਹਉ ਵਿੱਚ ਪਾਪ ਪੁੰਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਹਉ ਵਿੱਚ ਜਾਤੀ ਜਿਨਸੀ ਹੋਵੈ। ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਮੁਖ ਮੁਕਤ ਕੀ ਸਾਰ ਨਾ ਜਾਣ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ। ਹਉ ਮੈਂ ਕਰ ਕਰ ਜੰਤ ਉਪਾਇਆ। ਹਉ ਮੈਂ ਬੁਝੈ ਤਾਂ ਦਰ ਸੁਝੈ, ਗਿਆਨ ਵਿਹੂਣਾ ਕਤ ਕਤ ਬੁਝੈ। ਨਾਨਕ ਭੂਮੀ ਲਿਖਿਐ ਲੇਖ, ਤੇਹਾ ਵੇਖੈ ਤੇਹਾ ਵੇਖ। ਮਹੱਲਾ ਦੂਜਾ।
ਹਉਮੈ ਹੈ ਜਾਤ ਹੈ, ਹਉਮੈ ਕਰਮ ਕਮਾਹੇ। ਹਉਮੈ ਏਈ ਬੰਦਨਾ ਫਿਰ ਫਿਰ ਜੋਨੀ ਪਾਹੇ। ਹਉਮੈ ਕਿਤ ਉਪਜੈ ਕਿਤ ਸੰਜਮ ਜਾਹਿ। ਹਉਮੈ ਇਹੋ ਹੁਕਮ ਹੈ ਪੈ ਕਿਤ ਫਿਰਾਹੇ। ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਹੇ। ਕਿਰਪਾ।
ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਣੋ ਜਨੋ, ਨਿਤ ਸੰਜਮ ਦੁਖ ਜਾਏ। ਪੌੜੀ ਸੇਵ ਕੀਤੀ ਸੰਤੋਖ ਰਹੀ। ਜਿਨ ਸੱਚੋ ਸੱਚ ਧਿਆਇਆ, ਉਨੀ ਮੰਦੇ ਪੈ ਨ ਰਖਿਓ। ਕਰ ਸੋ ਕਿਰਤ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵੈ ਚੜੈ ਸਵਾਇਆ। ਵਡਿਆਈ ਵੱਡਾ ਪਾਇਆ, ਵੱਡਾ ਪਾਇਆ, ਵੱਡਾ ਪਾਇਆ।
ਪੌੜੀ ਸੇਵ ਕੀਤੀ ਸੰਤੋਖ ਰਹੀ, ਜਿਨ ਸੱਚੋ ਸੱਚ ਧਿਆਇਆ। ਉਹਨੇ ਮੰਦੇ ਪੈ ਨ ਰਖਿਓ, ਕਰ ਸੋ ਕਿਰਤ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵੇ ਚੜੇ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।